ਸ਼ੁਕਰਾਨਾ ਕਰਦੀ ਹਾਂ ਉਥੇ ਸਾਡੇ ਸਾਰਿਆਂ ਦੇ ਹੱਥ ਬੰਨ੍ਹ ਕੇ, ਸਿਰ ਨਿਵਾ ਕੇ ਤੁਹਾਡੇ ਚਰਨਾਂ 'ਚ ਵੀ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਪਿਛਲੀ ਲੋਕ ਸਭਾ ਚੋਣਾਂ 'ਚ ਬਹੁਤ ਵੱਡਾ ਆਸ਼ੀਰਵਾਦ ਤੁਸੀਂ ਦਿੱਤਾ, ਬਹੁਤ ਵੱਡਾ ਮਾਨ ਪਾਰਟੀ ਦਾ ਤੁਸੀਂ ਸਾਰਿਆਂ ਨੇ ਰੱਖਿਆ। ਜਿੱਥੇ ਪਾਰਟੀ ਦਾ ਮਾਨ ਰੱਖਿਆ, ਪਰਿਵਾਰ ਦਾ ਮਾਨ ਰੱਖਿਆ, ਸਭ ਤੋਂ ਵੱਧ ਮੇਰੇ ਵਾਸਤੇ ਕਿ ਤੁਸੀਂ ਸਾਡੇ ਸਾਰਿਆਂ ਦੇ ਸਾਂਝੇ ਬਾਪੂ ਬਾਦਲ ਦਾ ਤੁਸੀਂ ਮਾਨ ਰੱਖਿਆ। ਜਿਹੜੇ ਇਹਨਾਂ ਦੋਵਾਂ ਪਾਰਟੀਆਂ ਨੇ ਭੁਲੇਖਾ ਫੈਲਾਇਆ ਹੋਇਆ ਸੀਗਾ ਕਿ ਲੰਮੀ ਹਲਕੇ ਦੇ ਲੋਕੀ ਬਾਪੂ ਬਾਦਲ ਨੂੰ ਭੁੱਲ ਗਏ ਨੇ, ਉਹਨਾਂ ਨੂੰ ਨਕਾਰਤਾ ਹੈ, ਤੁਸੀਂ ਇਹਨਾਂ ਦੇ ਝੂਠ ਨੂੰ ਮੂੰਹ ਤੋੜ ਜਵਾਬ ਦਿੱਤਾ ਕਿ ਬਾਪੂ ਬਾਦਲ ਦੀ ਨਿਸ਼ਕਾਮ ਸੇਵਾ, ਉਹਨਾਂ ਦੇ ਪ੍ਰਤੀ ਤੁਹਾਡਾ ਪਿਆਰ ਸੀ, ਹੈਗਾ ਤੇ ਸਦਾ ਹੀ ਰਹੂਗਾ। ਤੇ ਇਸ ਵਾਸਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਜਿੱਥੇ ਤੁਹਾਡਾ ਸ਼ੁਕਰਾਨਾ ਕਰਦੀ ਹਾਂ, ਤੁਹਾਨੂੰ ਵਿਸ਼ਵਾਸ ਦਿਲਾਣਾ ਚਾਹੁੰਦੀ ਹਾਂ ਕਿ ਭਾਵੇਂ ਦਿਨ ਹੋਏ, ਭਾਵੇਂ ਰਾਤ ਹੋਏ, ਜਦੋਂ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਲੋੜ ਹੋਊਗੀ, ਸਾਡਾ ਪਰਿਵਾਰ ਹਮੇਸ਼ਾ ਤੁਹਾਡੇ ਵਾਸਤੇ ਖੜਿਆ, ਸਾਡੇ ਘਰ ਦੇ ਬੂਹੇ ਹਮੇਸ਼ਾ ਤੁਹਾਡੇ ਵਾਸਤੇ ਖੁੱਲੇ ਨੇ। ਅੱਜ ਭਾਵੇਂ ਸਾਡੇ ਕੋਲ ਪਾਵਰ ਘੱਟ ਹੈ, ਸਰਕਾਰ ਆਪਣੀ ਨਹੀਂ ਹੈ, ਅਫਸਰਸ਼ਾਹੀ ਸਰਕਾਰ ਦੇ ਡੰਡੇ ਦੇ ਹੇਠ ਕੰਮ ਕਰਦੀ ਹੈ, ਲੇਕਿਨ ਹਾਂ, ਜਿਵੇਂ ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ, ਜਿੱਥੇ ਸਾਰੀ ਪਾਰਟੀਆਂ ਇਕੱਠੇ ਹੋ ਕੇ ਇਹੋ ਜਿਹੀ ਹਨੇਰੀ ਅਕਾਲੀ ਦਲ ਦੇ ਖਿਲਾਫ ਇਹ ਚਲਾ ਰਹੇ ਸੀਗੇ, ਲੇਕਿਨ ਜਿਵੇਂ ਤੁਸੀਂ ਬਠਿੰਡਾ ਪਾਰਲੀਮੈਂਟਰੀ ਹਲਕੇ 'ਚ ਤੇ ਲੰਮੀ ਹਲਕੇ 'ਚ ਹਨੇਰੀ ਦਾ ਰੁਖ ਮੋੜਿਆ, ਮੂੰਹ ਮੋੜਿਆ ਤੇ ਸਫਲਤਾ ਬਖਸ਼ੀ, ਉਸੇ ਤਰ੍ਹਾਂ ਮੈਂ ਤੁਹਾਨੂੰ ਵਿਸ਼ਵਾਸ ਦਿਲਾ ਸਕਦੀ ਹਾਂ ਕਿ ਉਹ 550 ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਭਾਵੇਂ ਤਕੜੀ ਦੀ ਇਕੱਲੀ ਮੈਂ ਨੁਮਾਇੰਦਗੀ ਕਰਦੀ ਹਾਂ, ਲੇਕਿਨ ਕਿਉਂਕਿ ਮਾਲਿਕ ਦਾ ਆਸਰਾ ਹੈ ਤੇ ਤੁਹਾਡਾ ਆਸ਼ੀਰਵਾਦ ਹੈ, ਉਸ ਹਕੂਮਤ ਦੇ ਸਾਹਮਣੇ ਨਾ ਮੈਂ ਡਰਦੀ ਹਾਂ, ਨਾ ਮੈਂ ਝੁਕਦੀ ਹਾਂ, ਲੇਕਿਨ ਬੇਬਾਕੀ ਦੇ ਨਾਲ ਆਪਣੇ ਕਿਸਾਨਾਂ, ਮਜ਼ਦੂਰਾਂ, ਗਰੀਬਾਂ ਤੇ ਪੰਜਾਬ ਦੇ ਹੱਕਾਂ ਦੀ ਮੈਂ ਗੱਲ ਇਸ ਕਰਕੇ ਕਰਦੀ ਹਾਂ ਕਿਉਂਕਿ ਤੁਹਾਡਾ ਆਸ਼ੀਰਵਾਦ ਮੇਰੇ ਨਾਲ ਹੈ। ਇਹ ਜਿੱਤ ਦਾ ਸਿਹਰਾ ਮੈਨੂੰ ਨਹੀਂ ਜਾਂਦਾ, ਇਹ ਜਿੱਤ ਦਾ ਸਿਹਰਾ ਤੁਹਾਨੂੰ ਸਾਰਿਆਂ ਨੂੰ ਤੇ ਆਪਣੇ ਇੱਕ ਇੱਕ ਵਰਕਰ ਨੂੰ ਜਾਂਦਾ। ਤੇ ਆਹ ਤਾਕਤਾਂ ਜਿਹੜੀਆਂ ਇਕੱਠੀਆਂ ਹੋਈਆਂ ਹੋਈਆਂ ਨੇ, ਕਾਂਗਰਸ ਤੇ ਆਮ ਆਦਮੀ ਦਾ ਤਾਂ ਸ਼ਰੇਆਮ ਗੱਠਜੋੜ ਸਾਰੇ ਦੇਸ਼ ਵਿੱਚ ਤੇ ਪੰਜਾਬ ਵਿੱਚ ਇੱਕ ਦੂਜੇ ਦੇ ਖਿਲਾਫ ਤਾਂ ਬੋਲਦਾ ਹੀ ਨਹੀਂ, ਤੇ ਨਾਲ ਇਹਨਾਂ ਦੀ ਭਾਜਪਾ ਵੀ ਜੁੜ ਗਈ ਹੈ। ਇੱਕੋ ਇੱਕ ਨਿਸ਼ਾਨੇ ਦੇ ਨਾਲ ਇਕੱਠੇ ਤਾਂ 2015 ਤੋਂ ਸੀਗੇ ਅਕਾਲੀ ਦਲ ਨੂੰ ਬਦਨਾਮ ਕਰਕੇ ਖਤਮ ਕਰਨ ਵਾਸਤੇ, ਲੇਕਿਨ ਨਾ ਇਹ ਖਤਮ ਕਰ ਸਕੇ ਨੇ ਤੇ ਨਾ ਕਦੇ ਕਰ ਸਕਣਗੇ, ਕਿਉਂਕਿ 104 ਸਾਲ ਪੁਰਾਣੀ ਪਾਰਟੀ ਇਹ ਪੰਥ ਦੀ ਤਕੜੀ ਦੀ ਪਾਰਟੀ, ਜਿਸ ਤਕੜੀ ਦਾ ਰਾਖਾ ਆਪ ਵਾਹਿਗੁਰੂ ਹੈਗਾ, ਇਹ 104 ਸਾਲ ਪੁਰਾਣੀ ਪਾਰਟੀ ਨੇ ਬਥੇਰੀ ਹਨੇਰੀਆਂ ਝੱਲੀਆਂ ਨੇ, ਬਹੁਤ ਤਾਕਤਾਂ ਨੇ ਜ਼ੋਰ ਲਾਇਆ ਹੈ। ਪਿੰਡ ਪਿੰਡ 'ਚ ਤੁਹਾਡੇ ਵਰਗੇ ਵਰਕਰ ਵਸਦੇ ਨੇ। ਇਹ 100 ਸਾਲ ਤੋਂ ਪੁਰਾਣੀ ਪਾਰਟੀ ਨਾ ਖਤਮ ਹੋਈ, ਨਾ ਅਗਲੇ 500 ਸਾਲ ਕਿਤੇ ਜਾਂਦੀ ਹੈ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਓ। ਸੋ ਮੈਂ ਸਿਰਫ ਇੰਨੀ ਬੇਨਤੀ ਕਰਦੀ ਹਾਂ, ਜਿਵੇਂ ਤੁਸੀਂ ਪਾਰਲੀਮੈਂਟ 'ਚ ਭੇਜਿਆ, ਅੱਜ ਤੁਸੀਂ ਦੇਖਿਆ ਕਿ ਇਹ ਤਾਕਤਾਂ ਜਿਨ੍ਹਾਂ ਦਾ ਨਿਸ਼ਾਨਾ ਹੈ ਕਿ ਪੰਥ ਦੀ ਪਾਰਟੀ ਨੂੰ ਖਤਮ ਕਰਕੇ ਪੰਜਾਬ ਦੇ ਉੱਤੇ ਹਾਵੀ ਹੋਈਏ। ਜਿਵੇਂ ਇਹਨਾਂ ਦੇ ਸਿੱਖ ਪੰਥ ਦੇ ਧਾਰਮਿਕ ਸਥਾਨ, ਭਾਵੇਂ ਹਰਿਆਣਾ ਦਾ ਧਾਰਮਿਕ ਪ੍ਰਬੰਧਕ ਕਮੇਟੀ ਹੋਏ, ਭਾਵੇਂ ਦਿੱਲੀ ਦੀ ਹੋਏ, ਭਾਵੇਂ ਪਟਨਾ ਸਾਹਿਬ ਜਾਂ ਨੰਦੇੜ ਸਾਹਿਬ, ਸਾਰਿਆਂ ਨੂੰ ਭਾਜਪਾ ਨੇ ਆਪਣੇ ਕਬਜ਼ੇ 'ਚ ਕਰ ਲਿਆ ਤੇ ਉੱਥੇ ਸਾਡੀ ਮਰਿਆਦਾ ਦੇ ਨਾਲ, ਸਾਡੇ ਧਰਮ ਦੇ ਨਾਲ ਜੋ ਕੁਝ ਹੋ ਰਿਹਾ, ਸਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲ ਰਿਹਾ। ਇਹਨਾਂ ਦਾ ਨਿਸ਼ਾਨਾ ਕਿ ਹੁਣ ਆਹੀ ਕੁਝ ਪੰਜਾਬ 'ਚ ਚੱਲੇ, ਇਹਨਾਂ ਦੇ ਧਰਮ ਨੂੰ ਕਮਜ਼ੋਰ ਕਰੀਏ, ਇਹਨਾਂ ਦੀ ਮਰਿਆਦਾ ਬਦਲੀਏ ਤੇ ਫਿਰ ਇਸ ਪੰਜਾਬ ਦੇ ਉੱਤੇ ਵੀ ਹਾਵੀ ਹੋ ਕੇ ਇਹਨਾਂ ਦੇ ਕਿਸਾਨਾਂ ਨੂੰ ਵੀ ਦਬਾਈਏ, ਇਹਨਾਂ ਦੇ ਮਜ਼ਦੂਰਾਂ ਨੂੰ ਵੀ ਦਬਾਈਏ ਤੇ ਇਹਨਾਂ ਦੇ ਬੱਚਿਆਂ ਨੂੰ ਵੀ ਦਬਾਈਏ। ਲੇਕਿਨ ਜਿੰਨੇ ਚਿਰ ਚਾਹੇ ਤੁਹਾਡੀ ਪੰਥ ਦੀ ਪਾਰਟੀ ਤੁਸੀਂ ਜਿਉਂਦਾ ਰੱਖੋਗੇ, ਉਨੀ ਦੇਰ ਕੋਈ ਆਂਚ ਨਹੀਂ ਅਸੀਂ ਆਉਣ ਦਿੰਦੇ। ਅਸੀਂ ਵੀ ਸੌਖਾ ਸਮਝੌਤੇ ਭਾਜਪਾ ਦੇ ਨਾਲ ਕਰਕੇ ਵੱਧ ਸੀਟਾਂ ਲੈ ਸਕਦੇ ਸੀ। ਅੱਜ ਮੈਂ ਸ਼ਾਇਦ ਮੰਤਰੀ ਬਣੀ ਬੈਠੀ ਹੁੰਦੀ ਜੇ ਇਹਨਾਂ ਦੇ ਨਾਲ ਸਮਝੌਤਾ ਕਰ ਲਿਆ ਹੁੰਦਾ। ਸਾਡੇ ਵਿੱਚੋਂ ਜਿਹੜੇ ਟੁੱਟ ਕੇ ਬਾਗੀ ਹੋਏ ਨੇ, ਸੁਖਬੀਰ ਜੀ ਦੇ ਨਾਲ ਉਹਨਾਂ ਦਾ ਰੌਲਾ ਕੀ ਸੀ? ਆਹੀ ਕਿ ਭਾਜਪਾ ਦੇ ਨਾਲ ਗੱਠਜੋੜ ਕਰੋ ਤਾਂ ਕਿ ਆਹ ਮੰਤਰੀ ਬਣ ਸਕਣ। ਜਿਹੜੀ ਭਾਜਪਾ ਕਹਿੰਦੀ ਸੀ ਕਿ ਕਿਸਾਨਾਂ ਦੀ ਗੱਲ ਨਾ ਕਰੋ, ਪਾਣੀ ਤੁਹਾਡਾ ਹਰਿਆਣਾ ਨੂੰ ਦੇਣਾ ਉਹਦਾ ਵਿਰੋਧ ਨਾ ਕਰੋ, ਬੰਦੀ ਸਿੱਖਾਂ ਦੀ ਗੱਲ ਨਾ ਕਰੋ, ਧਾਰਮਿਕ ਸਥਾਨ ਦੇ ਉੱਤੇ ਕਬਜ਼ੇ ਛੱਡਣ ਵਾਸਤੇ ਨਾ ਕਹੋ। ਤੇ ਅਸੀਂ ਤਾਂ ਆਪਣੇ ਬਾਪੂ ਤੋਂ ਸਿੱਖਿਆ, ਜਦ ਇੰਦਰਾ ਗਾਂਧੀ ਜ਼ੋਰ ਲਾਉਂਦੀ ਸੀ ਨਾ ਸਾਡਾ ਬਾਪੂ ਝੁਕਿਆ, 16 ਸਾਲ ਕੈਦ ਮਨਜ਼ੂਰ ਸੀ ਬਾਦਲ ਸਾਹਿਬ ਨੂੰ, ਤੇ ਨਾ ਸੁਖਬੀਰ ਜੀ ਝੁਕੇ। ਜਦ ਉਹਨਾਂ ਦੇ ਥੱਲੇ ਝੁਕੇ ਨਹੀਂ, ਜਿਹਦੇ ਕਰਕੇ ਬਾਗੀ ਸਾਡੇ ਤੋਂ ਅੱਡ ਹੋਏ ਨੇ, ਜਿਹੜੇ ਸਾਰੇ ਭਾਜਪਾ ਦੀ ਝੋਲੀ ਵਿੱਚ ਨੇ। ਤੇ ਅੱਜ ਲੜਾਈ ਸਿਰਫ ਆਏ ਕਿ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ ਤੇ ਅਕਾਲੀ ਦਲ ਦੇ ਉੱਤੇ ਵੀ ਕਬਜ਼ਾ ਹੋ ਗਿਆ, ਪੰਥ ਦੇ ਉੱਤੇ ਵੀ ਕਬਜ਼ਾ ਹੋ ਗਿਆ ਤੇ ਧਾਰਮਿਕ ਸਥਾਨਾਂ ਦੇ ਉੱਤੇ ਵੀ ਕਬਜ਼ਾ ਹੋ ਗਿਆ। ਸੋ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਤਕੜੇ ਹੋ ਕੇ ਅਸੀਂ ਲੜਾਈ ਲੜ ਰਹੇ ਹਾਂ। ਤੁਹਾਡੇ ਆਸ਼ੀਰਵਾਦ ਦੀ ਲੋੜ ਹੈ, ਕਿਉਂਕਿ ਅੱਜ ਪੰਜਾਬ ਦੇ ਜਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ, ਹਰ ਵਰਗ ਦੁਖੀ ਹੈ। ਜਿਹੜਾ ਬੰਦਾ ਕਹਿੰਦਾ ਸੀ ਕਿ ਪੰਜਾਬ 'ਚ ਕੋਈ ਧਰਨਾ ਨਹੀਂ ਲੱਗੂਗਾ, ਜਾ ਕੇ ਦੇਖੋ ਕਿੰਨੇ ਹਜ਼ਾਰ ਕਿਸਾਨਾਂ ਨੇ ਚੰਡੀਗੜ੍ਹ 'ਚ ਧਰਨਾ ਲਾਇਆ। ਜਿਹੜਾ ਕਹਿੰਦਾ ਸੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਮੈਂ ਦਵਾਂਗਾ, 30 ਮਹੀਨੇ ਹੋ ਗਏ, 30,000 ਛੱਡੋ, ਤੁਹਾਡੇ ਮਕਾਨਾਂ ਦੇ ਚੈੱਕ ਬੰਦ, ਤੁਹਾਡੇ ਲੈਟਰੀਨਾਂ ਦੇ ਫਲਸ਼ਾਂ ਦੇ ਚੈੱਕ ਬੰਦ, ਤੁਹਾਡੇ ਬੱਚਿਆਂ ਦੇ ਵਜ਼ੀਫੇ ਬੰਦ, ਤੁਹਾਡੇ ਬੱਚਿਆਂ ਦੇ ਸ਼ਗਨ ਦੇ ਚੈੱਕ ਬੰਦ, ਪੈਨਸ਼ਨਾਂ ਤੱਕ ਤੁਹਾਡੀ ਜਿਹਦੀ ਆ ਗਈ ਸੋ ਆ ਗਈ, ਕੀ ਪਤਾ ਕਿਹਦੀ ਅਗਲੀ ਆਉਂਦੀ ਹੈ ਨਹੀਂ ਆਉਂਦੀ ਹੈ। ਹਰ ਪੱਖੋਂ ਤੁਹਾਨੂੰ ਦੇਣਾ ਤਾਂ ਕੀ ਸੀ, ਜਿਹੜਾ ਦੋ ਚਾਰ ਚੀਜ਼ਾਂ ਮਿਲਦੀਆਂ ਸੀ ਉਹ ਵੀ ਤੁਹਾਡੇ ਤੋਂ ਖੋਹ ਲਿੱਤੀਆਂ। ਬਲਕਿ ਅੱਜ ਖਜ਼ਾਨੇ ਦੇ ਉੱਤੇ ਇਹੋ ਜਿਹੇ ਡਾਕੇ ਮਾਰ ਰਹੇ ਨੇ ਕਿ ਭਾਵੇਂ ਕਿਸਾਨਾਂ ਦੀ ਡੀਏਪੀ ਹੋਏ, ਅੱਜ ਤੁਸੀਂ ਦੇਖੋ ਤੁਹਾਨੂੰ ਮੁਆਵਜ਼ਾ ਤਾਂ ਕੀ ਜਿਹੜਾ ਮਰੀ ਹੋਈ ਮੁਰਗੀ ਦਾ ਕਹਿੰਦਾ ਸੀ, ਨਾ ਕੋਈ ਮੋਟਰ ਦੀ ਕਨੈਕਸ਼ਨ, ਨਾ ਕੋਈ ਫਸਲਾਂ ਦਾ ਮੁਆਵਜ਼ਾ, ਮੂੰਗੀ ਦੀ ਐਮਐਸਪੀ ਤਾਂ ਕੀ ਦੇਣੀ ਸੀ। ਹੁਣ ਤਾਂ ਡੀਏਪੀ ਵੀ ਸਰਕਾਰੀ ਅਦਾਰੇ ਤੋਂ ਲੈ ਕੇ ਪ੍ਰਾਈਵੇਟ ਨੂੰ ਦੇ ਕੇ ਉਹਨਾਂ ਤੋਂ ਪੈਸੇ ਕਮਾ ਕੇ ਆ ਤੁਹਾਡੇ ਡੀਏਪੀ ਦੇ 60% ਸੈਂਪਲ ਫੇਲ ਹੋ ਰਹੇ ਨੇ। ਕਿਉਂ? ਕਿਉਂਕਿ ਪ੍ਰਾਈਵੇਟ ਤੋਂ ਇਹ ਪੈਸੇ ਲੈ ਰਹੇ ਨੇ ਤੇ ਨਕਲੀ ਡੀਏਪੀ ਤੁਹਾਡੇ ਕੋਲ ਆ ਰਹੀ ਹੈ। ਜਿਵੇਂ ਆਂਗਨਵਾੜੀ ਬੱਚਿਆਂ ਦਾ ਦੇਖੋ, ਰਾਸ਼ਨ ਦਾ ਕੀ ਹੋ ਰਿਹਾ ਹੈ। ਪ੍ਰਾਈਵੇਟ ਅਦਾਰਿਆਂ ਤੋਂ, ਸਰਕਾਰੀ ਅਦਾਰਿਆਂ ਤੋਂ ਕੰਮ ਬੰਦ ਕਰਕੇ ਆਂਗਨਵਾੜੀ ਦੇ ਖਾਣੇ ਦਾ ਪ੍ਰਾਈਵੇਟਾਂ ਨੂੰ ਦੇ ਦਿੱਤਾ ਤੇ ਪ੍ਰਾਈਵੇਟ ਬੱਚਿਆਂ ਦੇ ਵਾਸਤੇ ਪ੍ਰਾਈਵੇਟ ਅਦਾਰਿਆਂ ਤੋਂ ਭਾਵੇਂ ਖਿਚੜੀ ਹੋਏ, ਭਾਵੇਂ ਪੰਜੀਰੀ ਹੋਏ, ਕੀੜੇ ਮਕੌੜੇ, ਉਰਲੀ, ਗਰੀਬਾਂ ਦੇ ਬੱਚਿਆਂ ਵਾਸਤੇ ਰਾਸ਼ਨ ਆਂਗਨਵਾੜੀ 'ਚ ਜਾ ਰਿਹਾ ਹੈ, ਜਿਵੇਂ ਗਰੀਬ ਦੇ ਬੱਚੇ ਦਾ ਕੋਈ ਮੁੱਲ ਹੀ ਨਹੀਂ ਹੁੰਦਾ, ਤਾਂ ਕਿ ਇਹਨਾਂ ਦੀ ਜੇਬਾਂ ਭਰੀਆਂ ਜਾਣ, ਤਾਂ ਕਰਕੇ ਪ੍ਰਾਈਵੇਟ ਤੋਂ ਪੈਸੇ ਲੈ ਕੇ ਆਹ ਕੁਛ ਪੰਜਾਬ 'ਚ ਚੱਲ ਰਿਹਾ। ਲੇਕਿਨ ਪੰਜਾਬ ਦੇ ਪੈਸਿਆਂ ਨੂੰ ਤਾਂ ਖੁਰਦ-ਮੁਰਦ ਜਿਹੜਾ ਕਰ ਰਹੇ ਨੇ, ਵੱਡਾ ਦੁੱਖ ਇਸ ਗੱਲ ਦਾ ਹੁੰਦਾ ਹੈ, ਜਿਹੜਾ ਕੇਂਦਰ ਦੇ ਹੱਕਾਂ ਵਿੱਚ ਵੀ ਜਿਹੜਾ ਤੁਹਾਡਾ ਹੱਕ ਬਣਦਾ, ਉਹ ਵੀ ਇਹਨਾਂ ਕਰਕੇ ਬੰਦ ਹੋ ਰਹੇ ਨੇ। ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਕਹਿੰਦੇ ਸੀ ਹਸਪਤਾਲ ਬਣਾਉਣੇ ਸਾਨੂੰ ਆਉਂਦੇ ਨੇ, ਸਕੂਲ ਬਣਾਉਣੇ ਆਉਂਦੇ ਨੇ, ਹੁਣ ਕਿਹੜਾ ਹਸਪਤਾਲ ਤੇ ਕਿਹੜਾ ਸਕੂਲ 3 ਸਾਲਾਂ 'ਚ ਬਣਿਆ, ਤੁਸੀਂ ਵੱਧ ਜਾਣਦੇ ਹੋ। ਲੇਕਿਨ ਹਸਪਤਾਲਾਂ 'ਚ ਜਿਹੜਾ ਕੇਂਦਰ ਦਾ ਆਯੁਸ਼ਮਾਨ ਕਾਰਡ, ਜਿਹੜਾ 5 ਲੱਖ ਵਾਲਾ ਕਾਰਡ ਚੱਲਦਾ ਸੀ, ਜਿਹਦੇ ਨਾਲ ਗਰੀਬ ਆਪਣਾ ਇਲਾਜ ਕਰਾ ਲੈਂਦਾ, ਦਵਾਈ ਲੈ ਲੈਂਦਾ, ਸਾਰੇ ਦੇਸ਼ 'ਚ 5 ਲੱਖ ਦਾ ਕਾਰਡ ਗਰੀਬਾਂ ਨੂੰ ਮਿਲ ਰਿਹਾ ਹੈ, ਲੇਕਿਨ ਪੰਜਾਬ 'ਚ ਬੰਦ ਕਰ ਛੱਡਿਆ। ਕਿਉਂ ਬੰਦ ਹੋ ਗਿਆ ਪੰਜਾਬ 'ਚ? ਕਿਉਂਕਿ ਮੁੱਖ ਮੰਤਰੀ ਕਹਿੰਦਾ ਕੇਂਦਰ ਦੇ ਆਯੁਸ਼ਮਾਨ ਗਰੀਬਾਂ ਦੇ ਇਲਾਜ ਦੇ ਪੈਸੇ ਨਹੀਂ ਮੈਨੂੰ ਚਾਹੀਦੇ, ਇਹਨਾਂ ਪੈਸਿਆਂ ਦੇ ਨਾਲ ਮੈਂ ਮੁਹੱਲਾ ਕਲੀਨਿਕ ਖੋਲ੍ਹਣਾ ਆਪਣੀ ਮਸ਼ਹੂਰੀ ਕਰਨ ਵਾਸਤੇ ਤੇ ਆਪਦੀ ਫੋਟੋ ਲਾਉਣ ਵਾਸਤੇ। ਤੇ ਮੋਦੀ ਕਹਿੰਦਾ ਜੇ ਫੋਟੋ ਆਪਣੀ ਲਾਣੀ ਹੈ, ਕਲੀਨਿਕ ਆਪਣੇ ਲਾਣੇ ਨੇ, ਫਿਰ ਪੈਸੇ ਵੀ ਆਪਣੇ ਲਾ ਦੇ। 1000 ਕਰੋੜ ਰੁਪਏ ਇਲਾਜ ਦੇ ਆਯੁਸ਼ਮਾਨ ਦੇ ਬੰਦ ਕਰਤੇ ਕੇਂਦਰ ਨੇ ਇਹਨਾਂ ਦੀ ਫੋਟੋਆਂ ਦੀ ਲੜਾਈ ਮਗਰ। ਨਾ ਮੋਦੀ ਦਾ ਕੁਝ ਗਿਆ, ਨਾ ਭਗਵੰਤ ਮਾਨ ਦਾ ਕੁਝ ਗਿਆ। ਤੇ ਜਿਨ੍ਹਾਂ ਦੇ 5-5 ਲੱਖ ਦੇ ਕਾਰਡ ਬੰਦ ਹੋ ਗਏ, ਜਿਹੜੇ ਆਪ ਦਾ ਆਪਰੇਸ਼ਨ ਗਰੀਬ ਕਰਾ ਕੇ ਦਵਾਈ ਲੈ ਕੇ ਆਪਣਾ ਥੋੜਾ ਮਦਦ ਹੋ ਜਾਂਦੀ ਸੀ, ਉਹਨਾਂ ਦੀ ਮਦਦ ਖਤਮ ਹੋ ਗਈ। ਆਹੀ ਕੁਝ ਸਿਹਤ ਸਹੂਲਤਾਂ 'ਚ ਆਹੀ ਕੁਝ ਹੋ ਰਿਹਾ। ਸਕੂਲਾਂ ਵਿੱਚ ਵੀ ਪੈਸੇ ਇਸ ਤਰ੍ਹਾਂ ਬੰਦ ਹੋ ਗਏ, ਪਿੰਡਾਂ ਦੇ ਪੈਸੇ ਵੀ ਬੰਦ ਹੋ ਗਏ। ਅੱਜ ਤਾਂ ਤੁਸੀਂ ਆਹ ਦੇਖੋ, ਸੜਕਾਂ ਦੇ 50,000 ਕਰੋੜ ਦੀ ਸੜਕਾਂ ਵੀ ਪੰਜਾਬ 'ਚ ਬੰਦ ਹੋ ਗਈਆਂ, ਕਿਉਂਕਿ ਇਸ ਨਿਕੰਮੀ ਸਰਕਾਰ ਨੇ ਕਿਸਾਨਾਂ ਨੂੰ ਜ਼ਮੀਨ ਦਾ ਮੁੱਲ ਨਾ ਦੇ ਕੇ ਜਦ ਜ਼ੋਰ ਤੇ ਜ਼ਬਰ ਦੇ ਨਾਲ ਉਹਨਾਂ ਦੀ ਜ਼ਮੀਨਾਂ ਲੈ ਰਹੇ ਨੇ, ਤਾਂ ਕਿਸਾਨ ਲੜਦੇ ਸੀਗੇ। ਜਦ ਆਂਦੇ ਸੀ ਜ਼ਮੀਨ ਜ਼ਬਤ ਕਰਨ ਵਾਸਤੇ, ਕੁੱਟਮਾਰ ਹੁੰਦੀ ਸੀ। ਤੇ ਜਾ ਕੇ ਫਿਰ ਕੇਂਦਰ ਨੇ ਕਹਿਤਾ ਕਿ ਜੇ ਸਾਡੇ ਬੰਦਿਆਂ, ਸਾਡੇ ਠੇਕੇਦਾਰਾਂ ਨੂੰ ਕੁੱਟਿਆ ਮਾਰਿਆ ਜਾਊਗਾ, ਇੰਜੀਨੀਅਰ ਨੂੰ, ਤਾਂ ਅਸੀਂ ਸਾਰੀ ਸੜਕਾਂ ਹੀ ਬੰਦ ਕਰ ਦਿੰਦੇ। ਜਦ ਜ਼ਮੀਨ ਦੋਗੇ ਤਾਂ ਸੜਕਾਂ। 50,000 ਕਰੋੜ ਦੀ ਸੜਕਾਂ ਬੰਦ ਹੋ ਗਈਆਂ। ਕਿਸੇ ਨੂੰ ਠੇਕੇਦਾਰੀ ਮਿਲਦੀ ਸੀ, ਕਿਸੇ ਨੂੰ ਕੰਮ ਕਰਨ ਦਾ ਮੌਕਾ ਮਿਲਦਾ ਸੀ, ਰੋਜ਼ਗਾਰ ਮਿਲਦਾ ਸੀ, ਕੋਈ ਨਵੀਂ ਸੜਕ ਬਣਦੀ ਸੀ, ਸੂਬੇ ਦਾ ਵਿਕਾਸ ਹੁੰਦਾ ਸੀ, ਸਾਰਾ ਕੁਝ ਬੰਦ ਹੋ ਕੇ ਅੱਜ ਇਹ ਹਾਲਾਤ ਆ ਗਏ ਨੇ ਕਿ ਲੋਕਾਂ ਨੂੰ ਨਾ ਸਹੂਲਤਾਂ, ਨਾ ਸੁਣਵਾਈ। ਲੁੱਟਾਂ, ਖੋਹਾਂ, ਚੋਰੀਆਂ, ਚਕੈਰੀਆਂ, ਨਸ਼ੇ ਤੋਂ ਇਲਾਵਾ ਇਹਨਾਂ 7 ਸਾਲ 'ਚ ਤੁਹਾਨੂੰ ਮਿਲਿਆ ਕੀ ਹੈ?
ਤੇ ਲੁੱਟਾਂ ਖੋਹਾਂ ਦਾ ਤਾਂ ਆਹ ਹਾਲ ਹੈ ਕਿ ਘਰ ਦੇ ਅੰਦਰ ਵੜ ਕੇ ਦਿਨ ਦਿਹਾੜੇ ਕੌਣ ਗੋਲੀ ਦੇ ਨਾਲ ਮਾਰ ਕੇ ਤੁਰ ਜੂਗਾ, ਆਪਾਂ ਦੇਖ ਹੀ ਰਹੇ ਨੇ ਕੀ ਹੋ ਰਿਹਾ ਤਰਨ ਤਾਰਨ 'ਚ। ਦਿਨ ਦਿਹਾੜੇ ਘਰ ਦੇ ਅੰਦਰ ਵੜ ਕੇ ਇੰਨੇ ਬੇਖੌਫ, CCTV camera ਲੱਗੇ ਹੋਏ ਨੇ, ਭਾਵੇਂ ਕੋਈ ਵੀ ਰੰਜਿਸ਼ ਹੋਏ, ਲੇਕਿਨ ਇੰਨਾ ਤਾਂ ਡਰ ਹੋਏ ਕਾਨੂੰਨ ਦਾ ਕਿ ਕਿਸੇ ਦੇ ਘਰ ਦੇ ਕਮਰੇ ਦੇ ਬੈੱਡਰੂਮ ਦੇ ਵਿੱਚ ਵੜ ਕੇ ਗੋਲੀਆਂ ਮਾਰ ਕੇ ਤੁਰ ਜਾਣ। ਤੇ ਇਹ ਹਾਲਾਤ ਨੇ ਕਿ ਸਾਡੇ ਮੁੱਖ ਮੰਤਰੀ ਨੂੰ ਵੀ 25 ਲੱਖ ਰੁਪਏ ਦਾ ਬੁਲੇਟ ਪ੍ਰੂਫ ਸ਼ੀਸ਼ਾ ਲਾ ਕੇ 15 ਅਗਸਤ 'ਚ ਉਹਨੂੰ ਭਾਸ਼ਣ ਦੇਣਾ ਪੈਂਦਾ। ਕਦੇ ਦੇਖਿਆ ਮੁੱਖ ਮੰਤਰੀ ਕੋਈ ਹੋਰ? ਜੇ ਮੁੱਖ ਮੰਤਰੀ ਸੂਬੇ ਦਾ ਸੁਰੱਖਿਅਤ ਨਹੀਂ ਤੇ ਲੋਕਾਂ ਦਾ ਕੀ ਹਾਲ ਹੋਣਾ ਹੈ? ਭਾਵੇਂ ਵੱਡੇ ਗਾਇਕ ਹੋਣ, ਭਾਵੇਂ ਖਿਡਾਰੀ ਹੋਣ, ਭਾਵੇਂ ਆਮ ਜਨਤਾ, ਕੋਈ ਸੁਣਵਾਈ ਨਹੀਂ। ਮੈਂ ਤਾਂ ਆਹ ਵੀ ਕਹਿੰਦੀ ਹਾਂ, ਜਦ ਮਾਵਾਂ ਮੇਰੇ ਕੋਲ ਰੋਂਦੀਆਂ ਹੋਈਆਂ ਆਉਂਦੀਆਂ ਨੇ ਨਸ਼ਿਆਂ ਤੋਂ ਦੁਖੀ ਹੋ ਕੇ, ਕਿ ਜਿਹੜਾ ਮੁੱਖ ਮੰਤਰੀ ਆਪ ਦਾ ਨਸ਼ਾ ਨਹੀਂ ਛਡਾ ਸਕਦਾ, ਇਹਨੇ ਆਪ ਦੇ ਤੁਹਾਡੇ ਬੱਚਿਆਂ ਦਾ ਕੀ ਨਸ਼ਾ ਛਡਾਉਣਾ ਸੀ? ਅੱਜ ਸਾਰੇ ਬੱਚਿਆਂ ਨੂੰ ਔਖੇ ਕਰਕੇ ਸਾਰਿਆਂ ਨੂੰ ਨਸ਼ਾ ਦੇ ਲਤ 'ਚ ਲਾਇਆ ਹੋਇਆ, ਦਰਿਆ ਦੀ ਤਰ੍ਹਾਂ ਵਗ ਰਹੇ ਨੇ। ਸੋ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਝੂਠੇ ਗੰਦੇ ਇਲਜ਼ਾਮ ਲਾ ਕੇ, ਕਦੇ ਬੇਅਦਬੀਆਂ ਦਾ, ਕਦੇ ਨਸ਼ੇ ਵੇਚਣ ਦਾ, ਇਹਨਾਂ ਦੋਨਾਂ ਨੇ ਨਫ਼ਰਤ ਘੋਲ ਕੇ ਸੱਤਾ ਹੰਢਾਈ ਹੈ। ਆਪ ਤਾਂ ਐਸ਼ ਕੀਤਾ ਹੈ, ਖਜ਼ਾਨਾ ਲੁੱਟਿਆ, ਲੇਕਿਨ ਪੰਜਾਬ ਅੱਜ ਕਿੱਥੇ ਆ ਕੇ ਖੜਾ ਹੋ ਗਿਆ। ਜੇ ਇਸ ਪੰਜਾਬ ਦੇ ਭਵਿੱਖ ਨੂੰ ਬਚਾਉਣਾ ਹੈ, ਫਿਰ ਜਿਵੇਂ ਤੁਸੀਂ ਅਕਾਲੀ ਦਲ ਦੀ ਸੀਟ ਬਚਾਈ ਇੱਥੇ ਬਠਿੰਡੇ 'ਚ, ਹੁਣ ਕਮਰ ਕੱਸ ਲਓ ਕਿ ਹੁਣ ਇਹ ਝੂਠਿਆਂ ਨੂੰ ਖਤਮ ਕਰਨਾ ਹੈ ਤੇ ਸੱਚ ਦੀ ਸਰਕਾਰ ਲੈ ਕੇ ਆਉਣੀ ਹੈ। ਤਕੜੀ ਦੀ ਸਰਕਾਰ ਲਾਉਣ ਵਾਸਤੇ ਸ਼ੁਰੂ ਕਰੋ ਤੁਹਾਡੀ ਪੰਚਾਇਤੀ ਚੋਣਾਂ ਤੋਂ, ਆਪਣੇ ਪਿੰਡ ਤੋਂ ਸ਼ੁਰੂ ਕਰੋ। ਪੰਚਾਇਤ ਬਣਾਓ ਸ਼੍ਰੋਮਣੀ ਅਕਾਲੀ ਦਲ ਦੀ। ਇਹਨਾਂ ਨੇ 3 ਸਾਲ ਦਵਾਨੀ ਦਿੱਤੀ ਨਹੀਂ, ਹੁਣ ਤਾਂ ਇਹਨਾਂ ਨੂੰ ਤਨਖਾਹਾਂ ਦੇਣ ਵਾਸਤੇ ਵੀ ਪੈਸੇ ਨਹੀਂ, 1 ਲੱਖ ਕਰੋੜ ਦਾ ਕਰਜ਼ਾ ਚਾੜਤਾ, ਇਹਨਾਂ ਨੇ ਦੇਣੇ ਵੀ ਨਹੀਂ। ਲੇਕਿਨ ਐਮਪੀ ਤੁਸੀਂ ਬਣਾਤਾ, ਐਮਪੀ ਦੇ ਆਪਣੇ ਪੈਸੇ ਹੁੰਦੇ ਨੇ। ਪੰਚਾਇਤ ਤੁਸੀਂ ਬਣਾਓ, ਫਿਰ ਭਾਵੇਂ ਤੁਹਾਡੀ ਗਲੀਆਂ ਦਾ ਹੋਣ, ਭਾਵੇਂ ਪਾਣੀ ਦਾ ਹੋਏ, ਭਾਵੇਂ ਧਰਮਸ਼ਾਲਾ ਦਾ ਹੋਏ, ਛੱਪੜ ਦਾ, ਜੋ ਤੁਹਾਡੇ ਕੰਮ ਹੋਣਗੇ, ਗੁਰੂ ਸਾਹਿਬ ਕਿਰਪਾ ਕਰਨ, ਪੈਸਿਆਂ ਦੀ ਕਮੀ ਨਹੀਂ ਆਉਣ ਦੇਵਾਂਗੀ। ਤੁਸੀਂ ਡਟ ਕੇ ਆਪਣੀ ਪੰਚਾਇਤ ਤੋਂ ਆਪਣੀ ਤਕਲੀਫਾਂ ਦੂਰ ਕਰਾਓ, ਪੈਸੇ ਮੈਂ ਦੇਵਾਂਗੀ। ਤੇ ਇਸੇ ਤਰ੍ਹਾਂ ਅਗਲੀ ਬੇਨਤੀ, ਪੰਚਾਇਤ ਬਣਾਉਣ ਦੇ ਨਾਲ ਨਾਲ ਮੈਂ ਬੇਨਤੀ ਆ ਵੀ ਕਰਦੀ ਹਾਂ ਕਿ ਜਿਹੜੇ ਸੋਚਦੇ ਨੇ ਕਿ ਅਕਾਲੀ ਦਲ ਨੂੰ ਖਤਮ ਕਰ ਦਾਂਗੇ, ਇਹਨਾਂ ਨੂੰ ਵੀ ਮੂੰਹ ਤੋੜ ਜਵਾਬ ਦਿਓ। ਭਾਵੇਂ ਸਾਡਾ ਐਮਐਲਏ ਪੱਟ ਕੇ ਲੈ ਜਾਣ, ਭਾਵੇਂ ਸਾਡਾ ਹਲਕਾ ਇੰਚਾਰਜ ਪੱਟ ਕੇ ਲੈ ਜਾਣ, ਅਕਾਲੀ ਦਲ ਤਾਂ ਇੱਕ ਸਮੁੰਦਰ ਹੈ। ਹੁਣ ਸਮੁੰਦਰ ਤੋਂ ਤੁਸੀਂ ਪਾਣੀ ਦੇ 5-7 ਟੈਂਕਰ ਵੀ ਕੱਢ ਲਓ ਤਾਂ ਵੀ ਸਮੁੰਦਰ ਦਾ ਕੁਝ ਨਹੀਂ ਜਾਂਦਾ। ਇਹਨਾਂ ਨੇ ਜੇ ਚਾਰ ਪੱਟ ਲਏ, ਕੋਈ ਗੱਲ ਨਹੀਂ, ਚਾਰ ਚੋਣਾਂ ਹੋਰ, ਚਾਰ ਹੋਰ ਤੁਸੀਂ ਖੜੇ ਕਰ ਦਿਓ। ਸੋ ਤਕੜੇ ਹੋ ਕੇ ਜਿਵੇਂ ਮੇਰੀ ਸੀਟ ਵਾਸਤੇ ਤੁਸੀਂ ਦਿਨ ਰਾਤ ਇੱਕ ਕੀਤੀ ਸੀ, ਹੁਣ ਗਿੱਦੜਬਾਹੇ 'ਚ ਵੀ ਤੁਹਾਡੀ ਰਿਸ਼ਤੇਦਾਰੀਆਂ ਹੋਣਗੀ, ਗਵਾਂਢ 'ਚ ਬੈਠੇ ਹੋ ਤੁਸੀਂ, ਹੈਗੀਆਂ ਰਿਸ਼ਤੇਦਾਰੀਆਂ। ਇਸੇ ਤਰ੍ਹਾਂ ਬਰਨਾਲੇ 'ਚ ਵੀ ਹੋਣਗੀ, ਭਾਵੇਂ ਡੇਰਾ ਬਾਬਾ ਨਾਨਕ 'ਚ, ਜਿੱਥੇ ਵੀ ਹੈਗੀਆਂ, ਸਾਰੇ ਫੋਨ ਫੋਨ ਘੁਮਾਓ, ਦੋ ਚਾਰ ਚੱਕਰ ਵੀ ਲਾਓ, ਉਹਨਾਂ ਦੇ ਰਾਹੀਂ ਚਾਰ ਬੰਦੇ ਹੋਰ ਜੋੜੋ, ਤਾਂ ਕਿ ਉਸ ਵਿਧਾਨ ਸਭਾ 'ਚ ਵੀ ਤਕੜੀ ਦੀ ਆਵਾਜ਼ ਪਹੁੰਚੇ, ਜਿਹੜੀ ਤਕੜੀ ਤੁਹਾਡੇ ਹੱਕਾਂ ਵਾਸਤੇ ਉੱਥੇ ਇਹਨਾਂ ਦੇ ਖਿਲਾਫ ਆਵਾਜ਼ ਉਠਾਏ। ਇਹ ਰਲੀ ਮਿਲੀ ਜਿਹੀ ਸਰਕਾਰ, ਇਹਨਾਂ ਨੇ ਕੱਖ ਨਹੀਂ ਸਵਾਰਨਾ। ਆਪਾਂ ਲੜਾਈ ਲੜਨ ਜੋਗੇ ਆਪਣੇ ਪੰਥ ਨੂੰ ਮਜ਼ਬੂਤ ਕਰੀਏ। ਪੰਥ ਮਜ਼ਬੂਤ ਹੈ ਤਾਂ ਪੰਜਾਬ ਮਜ਼ਬੂਤ ਹੈਗਾ। ਸੋ ਇਸ ਪੰਥ ਨੂੰ ਚੜ੍ਹਦੀ ਕਲਾ 'ਚ ਰੱਖਣ ਵਾਸਤੇ ਗਿੱਦੜਬਾਹਾ 'ਚ ਵੀ ਜ਼ੋਰ ਲਾਓ, ਜਿਵੇਂ ਤੁਸੀਂ ਆਪਣੇ ਪਿੰਡ 'ਚ ਤੇ ਆਪਣੇ ਹਲਕੇ 'ਚ ਜ਼ੋਰ ਲਾਇਆ, ਤੇ ਫਿਰ ਬਰਨਾਲੇ 'ਚ ਵੀ ਲਾਈਏ। ਤੇ ਆਓ, ਉਹਦੇ ਬਾਅਦ ਹੁਣ 3 ਸਾਲ ਔਖੇ ਸੌਖੇ ਕੱਟਤੇ, 1.5 ਸਾਲ ਰਹਿ ਗਿਆ ਹੈਗਾ, ਉਹਦੇ ਬਾਅਦ ਇੱਕ ਵਾਰ ਫੇਰ ਪੰਥ ਦੀ ਸਰਕਾਰ ਲੈ ਕੇ ਆਈਏ, ਤਾਂ ਕਿ ਜਿਹੜਾ ਕੁਝ ਇਹਨਾਂ ਨੇ ਬੰਦ ਕੀਤਾ ਹੈ, ਉਹ ਸਾਰਾ ਕੁਝ ਆਪਾਂ ਇੱਕ ਵਾਰ ਫੇਰ ਵਿਕਾਸ ਦੀ ਸਹੂਲਤਾਂ ਵੀ ਮਿਲਣ, ਵਿਕਾਸ ਦੇ ਕੰਮ ਵੀ ਹੋਣ, ਨੌਕਰੀਆਂ ਵੀ ਮਿਲਣ, ਮੋਟਰਾਂ ਦੇ ਕਨੈਕਸ਼ਨ ਵੀ ਮਿਲਣ, ਲੋਕਾਂ ਦੀ ਸਰਕਾਰ ਲੋਕਾਂ ਦੀ ਸੁਣਵਾਈ ਕਰੇ, ਲੋਕਾਂ ਦੇ ਵਿੱਚ ਰਹੇ। ਤੇ ਇਹ ਨਸ਼ਿਆਂ ਦਾ ਜਿਹੜਾ ਦਰਿਆ ਵਗ ਰਿਹਾ ਹੈ, ਇਸ ਨਸ਼ਿਆਂ ਦੇ ਦਰਿਆ ਨੂੰ ਵੀ ਖਤਮ ਕਰਕੇ ਅਸੀਂ ਤੁਹਾਨੂੰ ਦਿਖਾਵਾਂਗੇ। ਸੋ ਆਸ ਕਰਦੀ ਹਾਂ ਤੁਸੀਂ ਬੇਨਤੀਆਂ ਪ੍ਰਵਾਨ ਕਰੋਗੇ ਤੇ ਦਿਲ ਦੀ ਗਹਿਰਾਈਆਂ ਤੋਂ ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਪਿੰਡਾਂ ਵਾਸਤੇ ਜੇ ਕੋਈ ਤੁਹਾਡੀ ਮੰਗਾਂ ਹੈਗੀਆਂ ਤੇ ਉਹ ਜਿਵੇਂ ਮੈਂ ਕਿਹਾ ਕਿ ਪੈਸੇ ਮੇਰੇ ਕੋਲ ਹੈਗੇ, ਲੇਕਿਨ ਮੇਰੇ ਹਿਸਾਬ ਨਾਲ ਤੁਸੀਂ ਪੰਚਾਇਤ ਬਣਾਓ ਤਾਂ ਪੰਚਾਇਤ ਦੇ ਰਾਹੀਂ ਤੁਸੀਂ ਪੈਸੇ ਲਾਓ, ਉਹ ਜ਼ਿਆਦਾ ਚੰਗਾ ਰਹਿੰਦਾ ਹੈ, ਕਿਉਂਕਿ ਅਫਸਰਸ਼ਾਹੀ ਨੇ ਇੱਕ ਤਾਂ ਐਸਟੀਮੇਟ ਵੀ ਦੁੱਗਣੇ ਲਾਣੇ ਨੇ, ਫਿਰ ਕੋਈ ਨਾ ਕੋਈ ਬਹਾਨਾ ਲਾ ਕੇ ਘੁਮਾਈ ਜਾਂਦੇ ਨੇ, ਲਗਾਉਂਦੇ ਨਹੀਂ ਹੈਗੇ ਪੈਸੇ। ਸੋ ਇਹਨਾਂ ਨੂੰ ਪੈਸੇ ਦੇ ਕੇ ਕਿਉਂ ਬਰਬਾਦ ਕਰੀਏ ਆਪਾਂ? ਮਹੀਨੇ ਡੇਢ ਮਹੀਨੇ 'ਚ ਆਪ ਜੀ ਪੰਚਾਇਤ ਬਣਾ ਲਿਓ ਤੇ ਫਿਰ ਤਕੜੇ ਹੋ ਕੇ ਜਿੰਨੇ ਪੈਸੇ ਚਾਹੀਦੇ ਨੇ, 5 ਸਾਲ ਮੌਜਾਂ ਲੁੱਟੋ, ਨਾਲੇ ਪੈਸੇ ਲਓ ਤੇ ਨਾਲੇ ਕੰਮ ਕਰਾਓ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।